ਪੰਜਾਬ ਸਰਕਾਰ ਦੇ ਲਗਾਤਾਰ ਹੀ ਨਸ਼ਿਆਂ ਵਿਰੁੱਧ ਚੱਲ ਰਹੇ ਉਪਰਾਲੇ ਦੇ ਤਹਿਤ ਹੀ ਅੱਜ ਅੰਮ੍ਰਿਤਸਰ ਦੇ 88 ਫੁੱਟ ਰੋਡ ਉੱਤੇ ਜੋ ਹੈ ਕਿ ਇੱਕ ਆਲੀਸ਼ਾਨ ਕੋਠੀ ਨੂੰ ਜੋ ਹੈ ਕਿ ਢਹਿ ਢੇਰੀ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪੂਰਾ ਟੱਬਰ ਹੀ ਰਲ ਕੇ ਜੋ ਹੈ ਕਿ ਨਸ਼ੇ ਦਾ ਜੋ ਹੈ ਕਾਰੋਬਾਰ ਦੇ ਵਿੱਚ ਲਿਪਤ ਸੀ ਔਰ ਪ੍ਰਸ਼ਾਸਨ ਨੇ ਮੌਕੇ ਦੇ ਉੱਤੇ ਹੁਣ ਪਹੁੰਚ ਕੇ ਸਮਾਜ ਨੂੰ ਇੱਕ ਸੰਦੇਸ਼ ਦਿੰਦੇ ਹੋਏ ਇਹਨਾਂ ਦਾ ਜੋ ਘਰ ਬਣਾਇਆ ਗਿਆ ਸੀ, ਇਹਨਾਂ ਵੱਲੋਂ ਜੋ ਕੋਠੀ ਤਿਆਰ ਕੀਤੀ ਗਈ ਸੀ, ਉਸ ਨੂੰ ਢਹਿ ਢੇਰੀ ਕਰ ਦਿੱਤਾ ਹੈ ਔਰ ਜੋ ਹੈ ਕਿ ਪ੍ਰਸ਼ਾਸਨ ਦੀਆਂ ਟੀਮਾਂ ਮੌਕੇ ਤੇ ਪਹੁੰਚ ਕੇ ਜੋ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਪ੍ਰਸ਼ਾਸਨ ਦਾ ਕੀ ਹੈ ਕਹਿਣਾ। ਜੁੜੇ ਰਹੋ ਪੂਰੀ ਖਬਰ ਲਈ punjab 24 news ਦੇ ਨਾਲ।
ਅੱਜ ਅਸੀਂ ਸੰਧੂ ਕਾਲੋਨੀ, ਜਿਹੜਾ ਸਦਰ ਪੁਲਿਸ ਸਟੇਸ਼ਨ ਦਾ ਏਰੀਆ ਸਾਡੇ, ਉਹਦੇ 'ਚ ਰਣਜੀਤ ਸਿੰਘ ਏਲੀਅਸ ਰਾਣਾ ਹੈਗਾ, ਬੜਾ ਮਸ਼ਹੂਰ ਸਮਗਲਰ ਹੈ, ਤੇ ਇਹਦੀ ਫੈਮਿਲੀ, ਦੋਨੋਂ ਬੇਟੇ ਤੇ ਈਵਨ ਨੂੰਹ, ਉਹ ਵੀ ਇਹ ਕੰਮ ਕਰਦੇ ਨੇ। ਇਹ ਰਣਜੀਤ ਸਿੰਘ ਦੇ ਵਿੱਚ ਇਹਦੇ ਖਿਲਾਫ 5 ਮੁਕੱਦਮੇ ਪਹਿਲਾਂ ਦਰਜ ਨੇ ਔਰ ਜੇ ਪਹਿਲਾ ਮੁਕੱਦਮਾ ਦਾ ਦੇਖੀਏ, 3/5/2019 ਦਾ ਹੈ। ਅਲੱਗ-ਅਲੱਗ ਥਾਣਿਆਂ 'ਚ ਹੈ, ਸਦਰ ਹੈ, ਇਸਲਾਮਾਬਾਦ ਹੈ ਔਰ ਵੱਖ-ਵੱਖ ਥਾਣਿਆਂ 'ਚ ਇਹਦੇ ਖਿਲਾਫ NDPS ਦੇ ਮੁਕੱਦਮੇ ਦਰਜ ਹੈ। ਇੱਕ ਇਹਦਾ ਬੇਟਾ ਹਰਪ੍ਰੀਤ ਏਲੀਅਸ ਹਰਪ੍ਰਤਾਪ ਏਲੀਅਸ ਹੈਪੀ, ਇਹਦੇ ਖਿਲਾਫ 7 FIRਆਂ ਦਰਜ ਨੇ, ਹੁਣ ਜੇਲ੍ਹ 'ਚ ਹੈ ਇਸ ਟਾਈਮ। ਇਹਦੇ ਖਿਲਾਫ ਵੀ 2018 ਤੋਂ ਹੀ NDPS ਦੇ ਲਗਾਤਾਰ ਮੁਕੱਦਮੇ ਨੇ, ਚਾਹੇ ਉਹ ANTF Mohali ਹੋਵੇ, ਚਾਹੇ ਲੋਕਲ ਥਾਣੇ ਹੋਣ, ਔਰ ਈਵਨ ਪ੍ਰਿਜ਼ਨ ਐਕਟ ਦੇ ਵੀ ਪਰਚੇ ਦਰਜ ਆ, ਜਿਹੜੇ ਜੇਲ੍ਹ ਦੇ ਵਿੱਚ ਵੀ ਇਹ ਗੜਬੜ ਕਰਦੇ ਰਹੇ ਆ। ਔਰ ਗੁਰਪ੍ਰਤਾਪ ਜਿਹੜਾ ਦੂਸਰਾ ਲੜਕਾ ਹੈਗਾ, ਉਹਦੇ ਖਿਲਾਫ 2 FIRਆਂ ਦਰਜ ਹੈ, ਉਹ ਵੀ ANTF Mohali ਸਦਰ ਦੇ ਵਿੱਚ, ਉਹ ਵੀ ਸਾਰੀਆਂ NDPS heroin ਨਾਲ ਰਿਲੇਟਡ FIR ਨੇ। ਇਹਨਾਂ ਦੀ ਨੂੰਹ ਜਿਹੜੀ ਪ੍ਰਿਯੰਕਾ ਹੈਗੀ ਹੈ, ਹਰਪ੍ਰਤਾਪ ਦੀ ਵਾਈਫ, ਉਹਦੇ ਖਿਲਾਫ ਵੀ ਰੀਸੈਂਟ ਪਰਚਾ ਇੱਕ ਦਰਜ ਹੋਇਆ 19/9/25 ਨੂੰ, ਉਹ 'ਚ ਵੀ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਤੇ ਡਰੱਗ ਮਨੀ ਰਿਕਵਰ ਕੀਤੀ ਗਈ ਸੀ। ਸੋ ਮੈਂ ਸਮਝਦਾ ਕਿ ਇਹ ਬਹੁਤ ਕਲੀਅਰ ਮੈਸੇਜ ਹੈਗਾ ਕਿ ਜਿੱਥੇ ਵੀ ਇਲੀਗੈਲਿਟੀ ਹੁੰਦੀ ਹੈ ਜਾਂ ਡਰੱਗਸ ਦੇ ਨਾਲ ਜਾਂ ਇਸ ਤਰ੍ਹਾਂ ਦੀ ਇਲ ਗੋਟਨ ਮਨੀ ਨਾਲ ਆਪਾਂ ਕੋਈ ਚੀਜ਼ ਕਰਦੇ ਹਾਂ, ਉਹਦਾ ਅੰਜਾਮ ਇਹੀ ਹੁੰਦਾ। ਔਰ ਤੁਹਾਡੇ ਰਾਹੀਂ ਮੈਂ ਸਾਰੇ ਯੰਗਸਟਰ ਨੂੰ ਸਪੈਸ਼ਲੀ ਕਹਿਣਾ ਚਾਹੂੰਗਾ ਕਿ ਆਪਣੀ ਮਿਹਨਤ ਕਰਨ, ਉਹਦੇ ਵਿੱਚ ਹੀ ਕਮਾਈ ਦੇ ਵਿੱਚ ਬਰਕਤ ਹੈ। ਇਹੋ ਜਿਹੀਆਂ ਚੀਜ਼ਾਂ ਦਾ ਹਸ਼ਰ ਇਹੀ ਹੁੰਦਾ, ਜੇ ਤੁਸੀਂ ਇਹੋ ਜਿਹੀ ਚੀਜ਼ ਕਰ ਲਓਗੇ ਤਾਂ ਕਾਨੂੰਨ ਵੀ ਤੁਹਾਡੇ ਨਾਲ ਉਹ ਕੈਚ ਅਪ ਕਰ ਜਾਂਦਾ ਔਰ ਉਹਦਾ ਅਲਟੀਮੇਟਲੀ ਹਰਜਾਨਾ ਜਿਹੜਾ ਬੰਦਾ ਗਲਤ ਕੰਮ ਕਰਦਾ ਉਹਨੂੰ ਹੀ ਭੁਗਤਣਾ ਪੈਂਦਾ। ਜਿਹੜਾ ਉਹਨਾਂ ਦਾ ਫਾਦਰ ਆ, ਉਹ 19 ਦਾ ਹੈਗਾ ਉਹਦੇ ਖਿਲਾਫ, ਔਰ ਦੂਜੇ ਬੇਟੇ ਗੁਰਪ੍ਰਤਾਪ ਦੇ ਵੀ 2019 ਦਾ ਹੀ ਹੈ। ਸੋ ਤੁਸੀਂ ਇਮੇਜਿਨ ਕਰ ਸਕਦੇ ਹੋ ਕਿ ਕਿੰਨਾ ਲੰਬੇ ਸਮੇਂ ਤੋਂ, ਅੱਜ ਇਹ 18 ਤੋਂ ਆਪਾਂ ਲਾਈਏ ਤਾਂ ਤਕਰੀਬਨ 7 ਸਾਲ ਦੇ ਕਰੀਬ ਦਾ ਸਮਾਂ ਹੋ ਚੁੱਕਿਆ।
ਲੇਡੀਜ਼ ਲੱਗੀਆਂ ਹੋਈਆਂ
ਮਤਲਬ ਬੇਸਿਕਲੀ ਦੇਖੋ, ਜਦੋਂ ਇਹ ਆਮ ਕੀ ਕਰਦੇ ਆ, ਇਹੋ ਜਿਹੇ ਜਿਹੜੇ ਨੋਟੋਰੀਅਸ ਸਮਗਲਰ ਹੁੰਦੇ ਆ, ਆਪਣੇ ਲੇਡੀਜ਼ ਨੂੰ ਵੀ ਇਸ ਕੰਮ 'ਚ ਸ਼ਾਮਲ ਕਰ ਲੈਂਦੇ ਵੀ ਸ਼ੱਕ ਨਾ ਪਵੇ, ਔਰ ਜਦੋਂ ਆਪ ਜੇਲ੍ਹ 'ਚ ਆ ਤਾਂ ਪਿੱਛੋਂ ਕੰਮ ਜਿਹੜਾ ਉਹ ਟੇਕ ਓਵਰ ਕਰ ਲੈਂਦੇ ਆ।
ਸਰ, ਜੇਲ੍ਹ ਲੈ ਕੇ ਆਉਂਦੇ ਸੀ? ਤੁਸੀਂ ਕਿਹਾ ਥੋੜੇ ਦਿਨ ਪਹਿਲਾਂ ਹੀ ਪਰਚਾ ਦਰਜ, ਥੋੜੇ ਦਿਨ ਪਹਿਲਾਂ ਹੀ ਪਰਚਾ ਦਰਜ ਹੋਇਆ, ਕਿੱਥੋਂ ਲੈ ਕੇ ਆਉਂਦੇ ਸੀ?
ਜੇਲ੍ਹ ਦੇ ਵਿੱਚ ਹਾਂਜੀ। ਹਾਂਜੀ, ਇਹ ਉਹ ਸਾਰੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਉਹ ਚੱਲ ਰਿਹਾ, ਕਿਉਂਕਿ ਕਮਰਸ਼ੀਅਲ ਕੁਆਂਟੀਟੀ ਬੈਕਵਰਡ ਲਿੰਕੇਜਸ ਦੇ ਵਿੱਚ ਕੰਮ ਚੱਲਿਆ ਸਾਰੀ। ਬੇਸਿਕਲੀ ਤਾਂ ਤੁਹਾਨੂੰ ਪਤਾ ਹੀ ਹੈ ਵੀ ਕ੍ਰਾਸ ਦੀ ਬਾਰਡਰ ਹੀ ਆਉਂਦੀ ਹੈ ਡਰੋਨ ਰਾਹੀਂ, ਔਰ ਆਪਾਂ ਤਕਰੀਬਨ ਫੜਦੇ ਵੀ ਰਹਿੰਦੇ ਹਾਂ, ਔਰ ਇਹਦੇ ਅੱਗੇ ਜਿਹੜੀ ਛੋਟੇ ਛੋਟੇ ਮਾਤਰਾ ਦੇ ਵਿੱਚ ਇਹ ਲੋਕ ਵੇਚਦੇ, ਉਹਨਾਂ ਤੱਕ ਵੀ ਸਾਡਾ ਪੂਰੀ ਪੈਨੀ ਨਜ਼ਰ ਹੈ ਔਰ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰ ਰਹੀ ਹੈ, ਜਿਹੜੇ ਸਟਰੀਟ ਲੈਵਲ ਦੇ ਪੈਡਲਰ ਨੇ ਜਾਂ ਸਪਲਾਇਰ।
ਸਰ, ਇਹ ਘਰ ਵੀ ਨਵਾਂ ਹੀ ਬਣਾਇਆ ਸੀ ਇਹਨਾਂ ਨੇ ਇੱਥੇ?
ਹਾਂ, ਕਾਫੀ ਮਤਲਬ ਲੱਗ ਰਿਹਾ ਕਿ ਪੈਸੇ ਵੀ ਲਾਏ ਗਏ ਆ। ਤਾਂ ਜੋ ਇਲੀਗੈਲਿਟੀ ਹੈ ਮਿਊਨਿਸਪਲ ਕਾਰਪੋਰੇਸ਼ਨ ਨੂੰ ਦਿਖੀ ਹੈ, ਉਹਦੇ 'ਚ ਅਸੀਂ ਉਹਨਾਂ ਦਾ ਸਹਿਯੋਗ ਦੇਣ ਵਾਸਤੇ ਖੁਦ ਮੌਕੇ ਤੇ ਆਏ ਹਾਂ, ਤਾਂ ਕਿ ਇੱਕ ਬੜਾ ਸਟਰੋਂਗ ਮੈਸੇਜ ਪਬਲਿਕ ਜਾਣਾ ਚਾਹੀਦਾ ਕਿ ਇਲੀਗੈਲਿਟੀ ਦਾ ਕੋਈ ਜਗ੍ਹਾ ਨਹੀਂ ਹੈ ਸਾਡੇ ਸਮਾਜ।
ਸਰ, ਇਹਨੂੰ ਕਿੰਨਾ ਕੁ ਫਰਕ ਪੈਂਦਾ ਇਸ ਤਰ੍ਹਾਂ ਦੇ ਐਕਸ਼ਨ ਦੇ ਨਾਲ?
ਸਰ, ਇਹ ਗਲੀਆਂ ਮੁਹੱਲਾ 'ਚ ਕਰਦੇ ਸੀਗੇ ਜਾਂ ਲੋਕਲ?
ਨਹੀਂ, ਦੇਖੋ, ਸਾਰੇ ਪੰਜਾਬ ਲੈਵਲ ਤੇ ਹੀ ਹੈ। ANTF Mohali ਵੀ ਪਰਚਾ ਦਰਜ ਹੈ, ਉਹਨਾਂ ਨੇ ਵੀ ਫੜਿਆ। ਆਪਣੇ ਵੀ ਇਸਲਾਮਾਬਾਦ, ਸਦਰ, ਅਲੱਗ-ਅਲੱਗ ਥਾਣਿਆਂ ਦੇ ਵਿੱਚ ਪਰਚੇ ਦਰਜ ਹੈ ਇਹਨਾਂ ਦੇ ਖਿਲਾਫ।